ਤਦ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਵਸ 10 ਜੂਨ ਨੂੰ ਪੂਰੀ ਸ਼ਰਧਾ ਅਤੇ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਅਸਿਕ ਮੋਗਾ ਜਿਲ੍ਹਾ ਲੋਕਲ ਗੁਲਪੁਰਬ ਕਮੇਟੀ ਦੇ ਵੱਲੋਂ ਮੋਗਾ ਵਿਖੇ ਨਗਰ ਕੀਰਤਨ ਸਜਾਇਆ ਗਿਆ ਜਿਸ ਤੋਂ ਵਿੱਚ ਸ਼ਹਿਰ ਦੀਆਂ ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਤੋਂ ਇਲਾਵਾ ਨਗਰ ਨਿਗਮ ਮੋਗਾ ਦੇ ਮੇਅਰ ਬਲਜੀਤ ਸਿੰਘ ਚੰਨੀ ਅਤੇ ਸ਼ਹਿਰ ਵਾਸੀਆਂ ਨੇ ਸ਼ਮੂਲੀਅਤ ਕੀਤੀ ਹੈ। ਕੀ ਫਤਿਹ ਜਪਿਓ ਜਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਮਨਾ ਆਵੈ ਸਾਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਗੁਰਪੁਰਬ ਤੇ ਅੱਜ ਦੇ ਦਿਨ ਲੋਕਲ ਗੁਰਪੁਰਬ ਕਮੇਟੀ ਮੋਗਾ ਵੱਲੋਂ ਇਹ ਨਗਰ ਕੀਰਤਨ ਕਟਿਆ ਜਾ ਰਿਹਾ ਹੈ ਗੁਰਦੁਆਰਾ ਬੀਬੀ ਕਾਨਕੌਰ ਤੋਂ ਚੱਲ ਕੇ ਮੇਨ ਬਾਜ਼ਾਰ ਮੋਗਾ ਸਿੰਘ ਸਵਾ ਗੁਰਦੁਆਰਾ ਛੇਖਾਂਵਾਲਾ ਚੌਕ ਅਤੇ ਨਸਮੇਸ਼ ਪ੍ਰਕਾਸ਼ ਗੁਰਦੁਆਰੇ ਤੋਂ ਅਕਾਲ ਸਰ ਗੁਰਦੁਆਰਾ ਸਾਹਿਬ ਦੀ ਸਮਾਪਤੀ ਹੋਵੇਗੀ ਸਮੂਹ ਸ਼ਹਿਰ ਦੀਆਂ ਸਾਰੀਆਂ ਸਿੱਖ ਸੰਗਤਾਂ ਸਾਡੇ ਨਾਲ ਹਨ ਸਾਰੀਆਂ ਧਾਰਮਿਕ ਸੰਸਥਾਵਾਂ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਪੰਆ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਅੱਜ ਲੋਕਲ ਗੁਰਪੁਰ ਕਮੇਟੀ ਵੱਲੋਂ ਇਹ ਸਾਰੀਆਂ ਜਿੰਨੀਆਂ ਸ਼ਹਿਰ ਦੀਆਂ ਸੰਸਥਾਵਾਂ ਹਨ ਸਾਡੇ ਨਾਲ ਹਨ ਸੰਗਤਾਂ ਦਾ ਬੜਾ ਉਤਸ਼ਾਹ ਹੈ ਸੰਗਤਾਂ ਵੱਲੋਂ ਜਲ ਪਾਣੀ ਦੇ ਇੰਤਜ਼ਾਮ ਵੀ ਕੀਤੇ ਗਏ ਹਨ ਤੋ ਹੁਣ ਅਸੀਂ ਨਗਰ ਕੀਰਤਨ ਦੀ ਤਿਆਰੀ ਵਿੱਚ ਲੱਗੇ ਹੋਏ ਆਂ ਤੇ ਨਗਰ ਕੀਰਤਨ ਨੂੰ 10-15 ਮਿੰਟ ਦੇ ਵਿੱਚ ਗੁਰਦੁਆਰਾ ਬੀਬੀ ਕਾਨਕੌਰ ਤੋਂ ਚਲ ਚਾਲੇ ਪਾਵੇਗਾ ਅੱਗੇ ਜਾ ਕੇ ਅਸੀਂ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਸਾਰਿਆਂ ਨੂੰ ਸਿਰ ਤੇ ਹੱਥ ਰੱਖ ਕੇ ਬੋਲੇ ਸੋ ਨਿਹਾਲ ਪਹਿਲਾਂ ਤਾਂ ਜੀ ਮੋਗੇ ਸ਼ਰਦੀਆਂ ਜਿੰਨੀਆਂ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਆ ਜਿੰਨਾ ਪੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਅੱਜ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਕਿਉਂਕਿ ਇਹ ਕੀਰਤਨ ਨਗਰ ਕੀਰਤਨ ਕਿਉਂਕਿ ਇਹ ਜਿੱਥੇ ਤਨਸ਼ਾ ਗੁਰੂ ਗੁਰ ਸਾਹਿਬ ਜੀ ਮਹਾਰਾਜ ਨੂੰ ਯਾਦ ਕੀਤਾ ਜਾਂਦਾ ਹੈ ਉੱਥੇ ਗੁਰੂ ਅਰਜਨ ਜੀ ਮਹਾਰਾਜ ਜਿਨ੍ਹਾਂ ਨੇ ਸਹਾਤਾ ਦਿੱਤੀਆਂ ਵਾ ਸਿੱਧੀਆਂ ਦਿੱਤੀਆਂ ਵਾ ਉਹਨਾਂ ਨੂੰ ਮੈਂ ਲੱਖ ਲੱਖ ਵਾਰ ਪ੍ਰਣਾਮ ਕਰਦਾ ਵਾ ਉਹਨਾਂ ਯੋਧਿਆਂ ਨੂੰ ਪ੍ਰਣਾਮ ਕਰਦਾ ਵਾ ਉਹਨਾਂ ਸੂਰਬੀਦਾਨਾਂ ਨੂੰ ਪ੍ਰਣਾਮ ਕਰਦਾ ਉਹਨਾਂ ਗੁਰੂਆਂ ਪੀਰਾਂ ਨੂੰ ਪ੍ਰਮਾਣਨ ਕਰਦਾ ਜਿਨ੍ਹਾਂ ਦੀ ਅਸੀਂ ਰਹਿਨਮਾਈ ਹੇਟ ਜਿਨ੍ਹਾਂ ਨੇ ਦਿੱਤੀਆਂ ਹੋਏ ਪੂਰਨਿਆਂ ਤੇ ਅਸੀਂ ਚੱਲ ਰਹੇ ਆ ਕੋਸ਼ਿਸ਼ ਕਰਦੇ ਆਂ ਵੀ ਅੱਗੇ ਵੀ ਜਿਹੜਾ ਵਾ ਧੰਨ ਸ਼ਕੁਰੂ ਗੁਰਨ ਸਾਹਿਬ ਜੀ ਮਹਾਰਾਜੀ ਦੇ ਅੱਗੇ ਜਿਹੜੇ ਕਿ ਅਸੀਂ ਸੀਸ ਦਿੱਤਕੁਆਈਏ ਤੇ ਉਹਨਾਂ ਨੂੰ ਲੱਖ ਲੱਖ ਪ੍ਰਵਾਣ ਕੇ ਜਿਹੜੇ ਕਿ ਅੱਜ ਮੋਕੇ ਸ਼ਹਿਰ ਦੀ ਸੰਗਤ ਆ ਜਿਹੜੀ ਕਿ ਜਿੰਨੀਆਂ ਵੀ ਮੋਗਰੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਸਾਰੀਆਂ ਨਾਲ ਮਿਲ ਕੇ ਅੱਜ ਵਿਚਾਰ ਰੂਪ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਵੱਖ-ਵੱਖ ਗਲੀਆਂ ਦੇ ਹੁੰਦਾ ਹੋਇਆ ਨਗਰ ਕੀਰਤਨ ਕੱਢਿਆ ਜਾ ਰਿਹਾ ਇਹ ਨਗਰ ਕੀਰਤਨ ਬੀਬੀ ਕਾਂ ਕਰ ਤੋਂ ਹੁੰਦਾ ਹੋਇਆ ਆਕਾਸ਼ਰ ਗੁਰਦੁਆਰੇ ਵਿੱਚ ਸਮਾਪਤੀ ਹੋਊਗੀ ਧੰਨਵਾਦ ਆ ਸਭ ਸੰਗਤਾਂ ਮੈਂਨਾਂ ਸਾਰਗਰਮ ਵੀਰਾਂ ਭੈਣਾਂ ਨੂੰ ਜਿਹੜੇ ਅੱਜ ਇਸ ਸੰਗਰ ਕੀਰਤ ਵਿੱਚ ਸਮੂਲੀਅਤ ਕਰ ਰਹੇ ਆ ਵਾਹਿਗੁਰੂ ਦੀ ਖਾਲਸਾ